ਅੱਜ ਸਾਰੀ ਦਿਹਾੜੀ ਮੁੱਖ ਮੰਤਰੀ Bhagwant Maan ਦੀ ਸਰਕਾਰ ਨੂੰ ਭਾਜੜਾਂ ਪਈਆਂ ਰਹੀਆਂ ਸਣੇ ਅਫਸਰ। ਆਖਰ ਭਾਜੜਾਂ ਕਿਉਂ ਪਈਆਂ ਰਹੀਆਂ? ਹਾਲਾਂਕਿ ਇਹ ਭਾਜੜਾਂ, ਇਹ ਭੱਜ ਨੱਠ ਸਰਕਾਰ ਦੀ ਦੌੜ ਭੱਜ ਜਿਹੜੀ ਹੈ, ਇਹ ਕਿਸੇ ਅਰਥ ਨਹੀਂ ਲੱਗੀ, ਇਹ ਵਿਅਰਥ ਹੀ ਗਈ ਹੈ, ਇਹ ਕਿਸੇ ਕੰਮ ਨਹੀਂ ਆਈ। ਆਖਰ ਅੱਜ ਸਾਰੀ ਦਿਹਾੜੀ ਸਰਕਾਰ ਨੂੰ ਭਾਜੜਾਂ ਪਈਆਂ ਕਿਉਂ ਰਹੀਆਂ? ਮਾਮਲਾ ਕੀ ਸੀ? ਕਿਉਂ ਭੱਜ ਨੱਠ ਲੱਗੀ ਰਹੀ? ਇਸ ਤੇ ਬਹੁਤ ਅਹਿਮ ਚਰਚਾ ਕਰਨੀ ਹੈ। ਉਧਰ ਹਰਿਆਣੇ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਜਨਰਲ vidhan sabha election ਦਾ ਐਲਾਨ ਹੋ ਗਿਆ, ਪਰ ਪੰਜਾਬ ਦੀਆਂ ਜ਼ਿਮਨੀ ਚੋਣਾਂ ਦਾ ਐਲਾਨ ਨਹੀਂ ਹੋਇਆ। ਆਖਰ ਕਿਉਂ ਨਹੀਂ ਹੋਇਆ? ਉਮੀਦ ਸੀ ਕਿ ਜ਼ਿਮਨੀ ਚੋਣਾਂ ਦਾ ਐਲਾਨ ਹੋ ਜਾਊਗਾ। ਹਾਲਾਂਕਿ ਹਰਿਆਣੇ ਦੇ ਮੁੱਖ ਮੰਤਰੀ ਨੂੰ ਉਮੀਦ ਨਹੀਂ ਸੀ, ਉਹਨਾਂ ਨੂੰ ਲੱਗਦਾ ਸੀ ਕਿ ਸ਼ਾਇਦ ਉਹਨਾਂ ਨੂੰ ਮਹੀਨਾ ਹੋਰ ਮਿਲ ਜਾਊਗਾ, ਕਿਉਂਕਿ ਮਹੀਨਾ ਹਾਲੇ ਉਹਨਾਂ ਦਾ ਰਹਿੰਦਾ ਸੀ, ਪਰ ਉਹਨਾਂ ਦਾ ਸਮੇਂ ਤੋਂ ਪਹਿਲਾਂ ਚੋਣ ਕਰਵਾ ਲਈ ਗਈ। ਪਰ ਪੰਜਾਬ ਦੀਆਂ ਜ਼ਿਮਨੀ ਚੋਣਾਂ ਕਿਉਂ ਨਹੀਂ ਹੋਈਆਂ, ਇਸ ਤੇ ਵੀ ਬਹੁਤ ਅਹਿਮ ਚਰਚਾ ਕਰਨੀ ਹੈ। ਉਧਰ ਨਾਲ ਹੀ ਨਾਲ ਚਰਚਾ ਕਰਾਂਗੇ ਕਿ ਹਰਿਆਣੇ ਦੇ ਵਿੱਚ ਜ਼ਿਮਨੀ ਜਨਰਲ ਇਲੈਕਸ਼ਨ ਦੇ ਐਲਾਨ ਹੋਣ ਤੋਂ ਬਾਅਦ ਜਥੇਦਾਰ ਸਾਹਿਬ ਗਿਆਨੀ ਰਘਬੀਰ ਸਿੰਘ ਹੋਣਾਂ ਦਾ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ, ਉਹਨਾਂ ਦਾ ਬਿਆਨ ਆਇਆ। ਉਹ ਕਹਿੰਦੇ ਕਿ ਡੇਰਾ ਮੁਖੀ ਨੂੰ ਇਹਨਾਂ ਵੋਟਾਂ ਦੇ ਵਿੱਚ ਫਾਇਦਾ ਲੈਣ ਵਾਸਤੇ ਹੀ ਸਰਕਾਰ ਉੱਥੋਂ ਦੀ ਬਾਹਰ ਲੈ ਕੇ ਆਈ ਹੈ, ਸਿੱਖਾਂ ਨਾਲ ਕਹਿੰਦੇ ਧੱਕਾ ਹੁੰਦਾ। ਉਧਰ ਰਾਮ ਰਹੀਮ ਨੂੰ ਲੈ ਕੇ Bhagwant Maan ਸਰਕਾਰ ਵੀ ਫਸ ਗਈ ਹੈ ਕਸੂਤੀ। ਇਹ ਕਿਵੇਂ ਫਸਿਆ, ਇਸ ਤੇ ਵੀ ਅਹਿਮ ਜਿਹੜੀ ਚਰਚਾ ਕਰਾਂਗੇ। ਸਾਰੀਆਂ ਖਬਰਾਂ ਬਹੁਤ ਅਹਿਮ ਨੇ ਅੱਜ ਦੀਆਂ। ਮੇਰੇ ਨਾਲ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰਗਾ। ਭੱਟੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ
ਸ਼ੁਕਰੀਆ ਸੁਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ। ਭੱਟੀ ਸਾਹਿਬ, ਅੱਜ ਸਾਰੀ ਦਿਹਾੜੀ ਭਾਜੜਾਂ ਜੀਆਂ ਪਈਆਂ ਰਹੀਆਂ Bhagwant Maan ਦੀ ਸਰਕਾਰ ਨੂੰ, ਕਿਉਂਕਿ ਅੱਜ ਉਹਨਾਂ ਨੂੰ ਉਮੀਦ ਸੀ ਕਿ ਜਿਸ ਤਰੀਕੇ ਦੇ ਨਾਲ ਸਵੇਰੇ ਦੱਸਿਆ ਚੋਣ ਕਮਿਸ਼ਨ ਨੇ ਕਿ ਅਸੀਂ 3 ਵਜੇ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ, ਤਾਂ ਪੰਜਾਬ ਸਰਕਾਰ ਨੂੰ ਭਿਣਕ ਪੈ ਗਈ ਸੀ ਕਿ ਇਹਨਾਂ ਨੇ ਜਿਹੜਾ ਜੰਮੂ ਦੇ ਵਿੱਚ ਔਰ ਹਰਿਆਣੇ ਦੇ ਵਿੱਚ ਜਿਹੜੀਆਂ ਜਨਰਲ vidhan sabha election ਹੋਣੇ ਨੇ, ਉਹਨਾਂ ਦੇ ਵਾਸਤੇ ਇਹਨਾਂ ਨੇ ਐਲਾਨ ਕਰ ਦੇਣਾ ਤੇ ਨਾਲ ਹੀ ਨਾਲ ਐਲਾਨ ਸਾਡੀਆਂ 4 ਵਿਧਾਨ ਸਭਾ ਸੀਟਾਂ ਜਿਹੜੀਆਂ ਜ਼ਿਮਨੀ ਚੋਣਾਂ ਨੇ ਉਹਨਾਂ ਵਾਸਤੇ ਵੀ ਹੋ ਜਾਣਾ। ਇਹਨਾਂ ਨੂੰ ਭਾਜੜ ਪੈ ਗਈ। ਫਟਾਫਟ ਅਫਸਰਾਂ ਦੇ ਅੱਜ ਤਬਾਦਲੇ ਜਿਹੜੇ ਕਰ ਦਿੱਤੇ ਗਏ। 3 ਵਜੇ ਤੋਂ ਪਹਿਲਾਂ ਪਹਿਲਾਂ ਕਈ ਅਫਸਰਾਂ ਦੇ ਤਬਾਦਲੇ ਜਿਹੜੇ ਕੀਤੇ ਗਏ। ਹਾਲਾਂਕਿ ਖਾਸ ਕਰਕੇ ਉਹਨਾਂ ਸੀਟਾਂ ਤੇ ਵੀ ਤਬਾਦਲੇ ਜਿਹੜੇ ਹੋਏ ਆ, ਐਸਡੀਐਮ ਵਗੈਰਾ ਲਗਾਏ ਆ, ਜਿਨ੍ਹਾਂ ਸੀਟਾਂ ਦੇ ਉੱਪਰ ਜਿਹੜੀਆਂ 4 ਜ਼ਿਮਨੀ ਚੋਣਾਂ ਹੋਣੀਆਂ ਨੇ, ਚਾਹੇ ਉਹ ਗਿੱਦੜਬਾਹਾ, ਚਾਹੇ ਡੇਰਾ ਬਾਬਾ ਨਾਨਕ ਹੈ, ਚਾਹੇ ਉਹ ਬਰਨਾਲਾ ਹੈ ਤੇ ਚਾਹੇ ਉਹ ਚੱਬੇਵਾਲ ਹੈ। ਬਹੁਤ ਅਹਿਮ ਅਫਸਰਾਂ ਦੇ ਤਬਾਦਲੇ ਉੱਥੇ ਹੋਏ। ਇਹਨਾਂ ਨੂੰ ਆਏ ਸੀ ਕਿ ਜੇ ਜ਼ਿਮਨੀ ਚੋਣਾਂ ਦਾ ਐਲਾਨ ਹੋ ਗਿਆ ਤਾਂ ਫਿਰ ਉੱਥੇ ਅਸੀਂ ਟਰਾਂਸਫਰ ਜਿਹੜੀਆਂ ਉਹ ਨਹੀਂ ਕਰ ਸਕਾਂਗੇ। ਫਟਾਫਟ ਇਹਨਾਂ ਨੇ ਟਰਾਂਸਫਰਸ ਕਰਤੀਆਂ, ਪਰ ਇਹ ਤਬਾਦਲੇ, ਇਹ ਭੱਜ ਨੱਠ, ਇਹ ਦੌੜ ਭੱਜ ਸਰਕਾਰ ਦੀ ਡਾਕਟਰ ਸਾਹਿਬ ਕੰਮ ਨਹੀਂ ਆਈ, ਕਿਉਂਕਿ ਉਹਨਾਂ ਨੇ ਐਲਾਨ ਜਿਹੜਾ ਨਾ ਉਹ ਜੰਮੂ ਕਸ਼ਮੀਰ ਵਾਸਤੇ ਕਰ ਦਿੱਤਾ ਔਰ ਹਰਿਆਣੇ ਵਾਸਤੇ ਕਰ ਦਿੱਤਾ ਕਿ ਇੱਥੇ ਚੋਣਾਂ ਹੋਣਗੀਆਂ, ਪੰਜਾਬ ਦੀਆਂ ਜ਼ਿਮਨੀ ਚੋਣਾਂ ਦਾ ਐਲਾਨ ਕੀਤਾ ਨਹੀਂ, ਯਾਨੀ ਕਿ ਭਾਵ ਜ਼ਿਮਨੀ ਚੋਣਾਂ ਹੁਣ ਪੰਜਾਬ ਦੇ ਵਿੱਚ ਹਾਲੇ ਨਹੀਂ ਹੋਣਗੀਆਂ, ਅੱਗੇ ਹੋਣਗੀਆਂ। ਤਾਂ ਡਾਕਟਰ ਸਾਹਿਬ, ਪੰਜਾਬ ਦੇ ਲਈ ਐਲਾਨ ਕਿਉਂ ਨਹੀਂ ਕੀਤਾ ਗਿਆ?
ਦੇਖੋ ਸੁਖਵਿੰਦਰ ਜੀ, ਇਹ ਤਾਂ ਕੁਦਰਤੀ ਭੱਜ ਨੱਠ ਤਾਂ ਪੈਣੀ ਸੀ, ਕਿਉਂਕਿ ਜਦੋਂ ਕੋਡ ਲੱਗਣਾ ਹੁੰਦਾ ਬਹੁਤ ਸਾਰੇ ਕੰਮ ਫਿਰ ਉਹ 'ਚ ਨਹੀਂ ਹੋ ਪਾਉਂਦੇ। ਇਸ ਕਰਕੇ ਇਹਨਾਂ ਨੂੰ ਸੀ ਪੰਜਾਬ ਗੌਰਮੈਂਟ, ਇਹ Aam Aadmi Party ਇਹ ਤਵੱਕੋ ਰੱਖੇ ਹੀ ਰਹੀ ਸੀ। ਜਿਸ ਤਰ੍ਹਾਂ ਸੁਖਵਿੰਦਰ ਸੁੱਖੀ ਦਾ ਮਤਲਬ ਡਿਫੈਕਸ਼ਨ ਵਾਲਾ ਇਹਨਾਂ ਦਾ ਇੱਕ ਸਟਾਈਲ ਹੈ ਕਿ ਜਦੋਂ ਤੁਸੀਂ ਪੂਰੇ ਮਤਲਬ ਖੜਕੇ ਦੜਕੇ ਜੇ ਨਾਲ ਕੰਪੇਨਿੰਗ ਸ਼ੁਰੂ ਕਰੋ, ਇਹ ਉਸ ਮੋਡ 'ਚ ਚਲੇ ਗਏ ਸੀ।
ਜੀ।
ਜਿਹੜਾ ਇਲੈਕਸ਼ਨ ਨਹੀਂ ਹੋਈ, ਮਤਲਬ ਇੱਥੇ 4 ਸੀਟਾਂ ਸੀਗੀਆਂ, ਵੈਸੇ ਲੌਜੀਕਲੀ ਹਰ ਇੱਕ ਨੂੰ ਵੀ ਲੱਗਦਾ ਸੀ, ਆਪਾਂ ਨੂੰ ਵੀ ਲੱਗਦਾ ਸੀ ਕਿ ਨਾਲ ਹੀ ਕਰਾ ਦੇਣੀਆਂ ਚਾਹੀਦੀਆਂ ਨੇ, ਕੋਈ ਏਡੀ ਵੱਡੀ ਗੱਲ ਨਹੀਂ ਸੀਗੀ। ਉਹ ਮੇਰੇ ਖਿਆਲ ਦੇ ਵਿੱਚ ਇਹ ਹੈ ਕਿ ਜਿਹੜਾ ਸੈਂਟਰ ਹੈ ਅਜੇ ਉਹ ਪੰਜਾਬ ਦੀ ਵਾਚ ਰੱਖ ਰਿਹਾ ਹੈ, ਕਿਉਂਕਿ ਪੰਜਾਬ 'ਚ ਨਵੀਂ ਸਫਬੰਦੀ ਹੋ ਰਹੀ ਹੈ। ਅਕਾਲੀ ਦਲ ਦੇ ਵਿੱਚ ਵੀ ਅਜੇ ਬਹੁਤ ਸਾਰਾ ਸੰਕਟ ਖੜਾ ਹੋਇਆ ਹੋਇਆ, ਇਹ ਨਹੀਂ ਪਤਾ ਲੱਗਿਆ ਵੀ ਦਾਗੀ ਜਿੱਤ ਰਹੇ ਨੇ ਕਿ ਬਾਗੀ ਜਿੱਤ ਰਹੇ ਨੇ, ਜੋ ਵੀ ਰੌਲਾ ਪੈ ਰਿਹਾ। ਅੰਮ੍ਰਿਤਪਾਲ ਸਿੰਘ ਦਾ ਵੀ ਮਤਲਬ ਤੇ ਉਹਨਾਂ ਨਾਲ ਸਰਬਜੀਤ ਖਾਲਸਾ ਜੀ ਦਾ ਵੀ ਆਪਣਾ ਇਕੱਠ ਰੱਖਿਆ ਹੋਇਆ। ਉਹ ਇਹ ਅਸੈਸ ਕਰਨਾ ਚਾਹੁੰਦੇ ਨੇ ਬੀਜੇਪੀ ਦੇ ਤੌਰ ਤੇ, ਹਿਸਾਬ ਲਾ ਕੇ ਚੱਲੀਏ ਕਿ ਆਖਰਕਾਰ ਕਿਸ ਰੁੱਖ ਮਤਲਬ ਲੋਕ ਹੁਣ ਤੁਰਨਗੇ। ਖਾਸ ਕਰਕੇ ਇਹਨਾਂ 4 ਇਲੈਕਸ਼ਨਾਂ ਤੋਂ ਪਤਾ ਲੱਗ ਜਾਊਗਾ। ਪੰਜਵੀਂ ਵੀ ਸ਼ਾਇਦ ਮੇਰਾ ਖਿਆਲ ਹੈ ਸੁਖਵਿੰਦਰ ਸੁੱਖੀ ਵਾਲਾ ਵੀ ਉਹ ਗੁੰਝਲਦਾਰ ਹੀ ਹੈ ਮਾਮਲਾ, ਕਿਉਂਕਿ ਇੱਕ ਪਾਰਟੀ ਨੂੰ ਛੱਡ ਕੇ ਦੂਜੀ ਚ MLA ਵੱਲੋਂ ਜਾਣਾ ਤਾਂ ਉਹਦੇ ਉੱਪਰ ਐਂਟੀ ਡਿਫੈਕਸ਼ਨ ਜਿਹੜਾ ਹੈ ਮਤਲਬ ਉਹ ਵੀ ਲਾਗੂ ਹੋ ਸਕਦਾ, ਉਹ ਸੀਟ ਖਾਲੀ ਹੋ ਸਕਦੀ ਹੈ। ਵੈਸੇ ਤਾਂ ਕਹਿ ਰਹੇ ਸੀ ਇੰਟਰਵਿਊ 'ਚ ਵੀ ਅਜੇ 2 ਸਾਲ ਪਏ ਨੇ, ਪਰ ਮੈਨੂੰ ਲੱਗਦਾ ਹੈ ਕਿ ਜਿਹੜੇ ਐਂਟੀ ਡਿਫੈਕਸ਼ਨ ਲਾਅ ਦੀਆਂ ਧਾਰਾਵਾਂ ਨੇ ਉਹਦੇ ਤਹਿਤ ਉਹ ਫੰਕਸ਼ਨ ਨਹੀਂ ਕਰ ਸਕਣਗੇ। ਸੋ 5 ਸੀਟਾਂ ਬਣ ਜਾਣਗੀਆਂ ਉਸ ਹਿਸਾਬ ਦੇ ਨਾਲ। ਪਰ ਉਹ ਥੋੜ੍ਹਾ ਜਿਹਾ ਮੇਰਾ ਖਿਆਲ ਹੈ ਕਿ ਸੈਂਟਰ ਨੂੰ ਪੰਜਾਬ ਬਾਰੇ ਅਜੇ ਕਲੈਰਿਟੀ ਨਹੀਂ ਹੈ ਕਿ ਕੀ ਕਰਨਾ ਹੈ। ਸੋ ਇਸ ਹਿਸਾਬ ਦੇ ਨਾਲ ਉਹਨਾਂ ਨੇ ਆਪਣੀ ਪਾਲਿਸੀ ਦੇ ਤਹਿਤ ਹੀ ਇਹਨੂੰ ਪੋਸਟਪੋਨ ਕਰ ਲਿਆ ਜਾਂ ਕਹਿ ਲਓ ਅੱਗੇ ਰੱਖ ਲਿਆ, ਕਿਸੇ ਹੋਰ ਖਾਤੇ ਦੇ ਵਿੱਚ ਪਾ ਲਿਆ। ਪਰ ਇਹ ਹੈ ਹੈਰਾਨੀ ਵਾਲੀ ਗੱਲ, ਇਹ ਅੰਦਾਜ਼ਾ ਇਹੀ ਸੀਗਾ ਕਿ ਹੋ ਜਾਣਗੀਆਂ, ਨਾਲ ਦੀ ਨਾਲ ਕਰਾਉਣਗੇ, ਕਿਉਂਕਿ ਬੀਜੇਪੀ ਤਾਂ ਬੇਸਿਕਲੀ ਇੱਕ ਨੇਸ਼ਨ ਇੱਕ ਇਲੈਕਸ਼ਨ ਦੀ ਗੱਲ ਕਰ ਰਹੀ ਹੈ, ਨਾਲ ਹੀ ਇਹ ਕੰਡਾ ਕੱਢਿਆ ਜਾਂਦਾ ਤਾਂ ਚੰਗਾ ਸੀ, ਕੋਈ ਮਾੜੀ ਗੱਲ ਨਹੀਂ ਸੀ। ਪਰ ਮੇਰਾ ਖਿਆਲ ਇਹ ਹੈ ਕਿ ਉਹ ਸਿਆਸੀ ਜਿਹੜੀ ਗਿਣਤੀ ਮਿਣਤੀ ਹੈ ਨਾ, ਉਹਦੇ 'ਚ ਉਹਨਾਂ ਨੂੰ ਹਿਸਾਬ ਨਹੀਂ ਲੱਗ ਰਿਹਾ ਜੇ ਕਿ ਉਹ ਕਿਸ ਪਾਸੇ ਨੂੰ ਮਤਲਬ ਵਜਨ ਪਾਉਣ ਆਪਣਾ। ਪਰ ਬੀਜੇਪੀ ਦਾ ਪੰਜਾਬ 'ਚ ਇੰਟਰਸਟ ਬਹੁਤ ਜ਼ਿਆਦਾ। ਕੋਈ ਮਤਲਬ ਪਹਿਲਾਂ ਦੇਖੋ ਆਪਾਂ ਦੇਖਿਆ ਕਿ ਜਿਸ ਤਰ੍ਹਾਂ ਹਾਰੇ ਹੋਏ ਇੱਕ ਮਤਲਬ MP ਨੂੰ ਮਿਨਿਸਟਰ ਵੀ ਬਣਾਇਆ ਉਹਨਾਂ ਨੇ, ਉਹ ਇੱਕ ਵੱਡੇ ਡਿਜ਼ਾਈਨ ਦੇ ਤਹਿਤ ਕੰਮ ਕਰ ਰਹੇ ਨੇ।
ਕੁਝ ਲੋਕ ਇਹ ਵੀ ਅੰਦਾਜ਼ੇ ਲਾਉਂਦੇ ਆ, ਕਿ ਜਿੱਥੇ ਕਾਂਗਰਸ ਨੂੰ ਨੁਕਸਾਨ ਪਹੁੰਚਾਉਣਾ ਹੁੰਦਾ ਉੱਥੇ Aam Aadmi Party ਪਹੁੰਚ ਜਾਂਦੀ ਹੈ, ਤੇ ਜੇਕਰ ਹਰਿਆਣੇ ਦੇ ਵਿੱਚ ਨੁਕਸਾਨ ਪਹੁੰਚਾਉਣਾ ਕਾਂਗਰਸ ਨੂੰ, ਕਿਉਂਕਿ ਜਿੱਥੇ ਹਰਿਆਣੇ ਦੇ ਵਿੱਚ ਕਾਂਗਰਸ ਦੀ ਸਰਕਾਰ ਜਿਹੜੀ ਹੈ ਨਾ, ਉਹ ਕਹਿੰਦੇ ਕਿ ਆ ਰਹੀ ਹੈ, ਉੱਥੇ ਬੀਜੇਪੀ ਪਿਛਲੇ 10 ਸਾਲਾਂ ਤੋਂ ਹੋਣ ਕਰਕੇ ਉਹਨਾਂ ਦੇ ਖਿਲਾਫ ਐਂਟੀ ਇਨਕੰਬੈਂਸੀ ਕਾਫੀ ਜ਼ਿਆਦਾ ਹੈ। ਐਨਐਲਓ ਦਾ ਅਕਾਲੀ ਦਲ ਵਾਲਾ ਹੀ ਹਾਲ ਹੈਗਾ, ਔਰ ਕਾਂਗਰਸ ਉੱਥੇ ਆ ਰਹੀ ਕਰਕੇ ਕਹਿੰਦੇ ਕਿ ਹੋ ਸਕਦਾ ਕਿ ਉਹਨਾਂ ਨੇ ਨੁਕਸਾਨ ਪਹੁੰਚਾਉਣਾ ਹੋਵੇ ਔਰ ਮੌਕਾ ਦਿੱਤਾ ਹੋਵੇ Aam Aadmi Party ਨੂੰ ਉੱਥੇ ਖੁੱਲ੍ਹ ਕੇ ਖੇਡਣ ਦਾ, ਕਿਉਂਕਿ ਉੱਥੇ Aam Aadmi Party ਦਾ ਬੰਨਾ ਕੱਖ ਨਹੀਂ, ਨੁਕਸਾਨ ਜ਼ਿਆਦਾ ਤੋਂ ਜ਼ਿਆਦਾ ਇਹ ਜ਼ਰੂਰ ਕਰ ਸਕਦੀ ਹੈ ਕਾਂਗਰਸ ਦਾ, ਕਿਉਂਕਿ ਜੇ 4 ਸੀਟਾਂ ਇੱਥੇ ਹੋਣਗੀਆਂ ਤਾਂ Bhagwant Maan ਹਰਿਆਣੇ ਨਾਲੋਂ ਜ਼ਿਆਦਾ ਪੰਜਾਬ ਦੇ ਵਿੱਚ ਜ਼ੋਰ ਲਾਉਣਗੇ, ਕਿਉਂਕਿ ਭਗਵੰਤ ਨੂੰ ਇਹ ਹੋਣਾ ਕਿ 4 ਸੀਟਾਂ ਮੈਨੂੰ ਜ਼ਰੂਰੀ, ਮੇਰੀਆਂ ਜਿੱਤਣੀਆਂ ਜ਼ਰੂਰੀ ਹੈ, ਹਰਿਆਣੇ ਦੇ ਵਿੱਚ ਬਣਦੀ ਬਣੇ, ਨਹੀਂ ਬਣਦੀ ਨਾ ਬਣੇ, ਕਿਉਂਕਿ ਮੁੱਖ ਮੰਤਰੀ ਦੀ ਕੁਰਸੀ ਇਹਨਾਂ ਜਿਮਨੀ ਚੋਣਾਂ ਤੇ ਟਿਕੀ ਹੋਈ ਹੈ ਤੇ ਬਗਾਵਤ ਨਹੀਂ ਤਾਂ ਕਿਸੇ ਵੀ ਵੇਲੇ ਹੋ ਸਕਦੀ ਹੈ। ਤਾਂ ਕਿਤੇ ਨਾ ਕਿਤੇ ਇਹ ਵੀ ਹੋ ਸਕਦਾ ਹੈ ਕਿ ਜ਼ਿਆਦਾ ਤੋਂ ਜ਼ਿਆਦਾ Aam Aadmi Party ਨੂੰ ਹਰਿਆਣੇ ਦੇ ਵਿੱਚ ਆਉਣ ਦਾ, ਕਿਉਂਕਿ ਜੇ ਪੰਜਾਬ ਦੇ ਵਿੱਚ ਜਿਮਨੀ ਚੋਣਾਂ ਹੋਣਗੀਆਂ, ਇੱਧਰ ਵੀ ਇਹਨਾਂ ਦਾ ਜਿਹੜਾ ਫੋਕਸ ਰਹੂਗਾ Aam Aadmi Party ਦਾ, ਫੋਕਸ Aam Aadmi Party ਦਾ ਇੱਕ ਪਾਸੇ ਰਹੇ, ਹਰਿਆਣੇ 'ਚ ਰਹੇ ਔਰ ਜ਼ਿਆਦਾ ਤੋਂ ਜ਼ਿਆਦਾ ਨੁਕਸਾਨ ਕਾਂਗਰਸ ਨੂੰ ਹੋਵੇ, ਇਸ ਕਰਕੇ ਵੀ Aam Aadmi Party ਨੂੰ ਉੱਥੇ ਖੇਡਣ ਦਾ ਮੌਕਾ ਦਿੱਤਾ ਗਿਆ ਹੋਵੇ ਬੀਜੇਪੀ ਨੂੰ। ਹਾਲਾਂਕਿ ਬੀਜੇਪੀ ਨੂੰ ਇੱਥੇ ਐਲਾਨ ਅੱਜ ਵੀ ਕਰ ਦਿੰਦੀ ਜੇ ਪੰਜਾਬ ਦੇ ਵਿੱਚ, ਤਾਂ ਬਣਨਾ ਅੱਜ ਵੀ ਬੀਜੇਪੀ ਦਾ ਕੱਖ ਨਹੀਂ ਸੀ, ਤੇ ਜੇ ਹੁਣ ਅਲੱਗ ਤੋਂ ਕੱਲਿਆਂ ਪੰਜਾਬ ਦੀਆਂ ਜਿਮਨੀ ਚੋਣਾਂ ਦੀ ਚੋਣ ਹੁੰਦੀ ਹੈ, ਬਣਨਾ ਬੀਜੇਪੀ ਦਾ ਉਦੋਂ ਵੀ ਕੁਝ ਨਹੀਂ, ਕਿਉਂਕਿ ਜ਼ਿਆਦਾਤਰ ਸੀਟਾਂ ਜਿਹੜੀਆਂ ਪੇਂਡੂ ਨੇ, ਚਾਹੇ ਉਹ ਡੇਰਾ ਬਾਬਾ ਨਾਨਕ ਦੀ ਲਾ ਲਈਏ, ਚਾਹੇ ਉਹ ਗਿੱਦੜਬਾਹਾ ਦੀ ਲਾ ਲਈਏ, ਚਾਹੇ ਉਹ ਬਰਨਾਲੇ ਦੀ ਲਾ ਲਈਏ ਤੇ ਚਾਹੇ ਉਹ ਚੱਬੇਵਾਲ ਲਾ ਲਈਏ, ਉਹ ਵੀ ਇੱਕ ਤਰੀਕੇ ਨਾਲ ਪੇਂਡੂ ਹੀ ਸੀਟ ਹੈ ਔਰ ਬਣਨਾ ਤਾਂ ਉਹਨਾਂ ਦਾ ਬਾਅਦ ਚ ਵੀ ਕੁਝ ਨਹੀਂ। ਪਰ ਕਿਤੇ ਨਾ ਕਿਤੇ ਜਿਹੜੀ ਇਹ ਧਾਰਨਾ ਕਿ Aam Aadmi Party ਜਿੱਥੇ ਜਾਂਦੀ ਹੈ ਨੁਕਸਾਨ ਜਿਹੜਾ ਉਹ ਕਾਂਗਰਸ ਦਾ ਜ਼ਿਆਦਾ ਕਰਦੀ ਹੈ, ਔਰ ਇਸੇ ਕਰਕੇ ਹੋ ਸਕਦਾ ਕਿ ਉੱਥੇ ਖੁੱਲ੍ਹ ਕੇ ਖੇਡਣ ਦਾ ਮੌਕਾ ਦੇਣਾ ਹੋਵੇ ਹਰਿਆਣੇ ਦੇ ਵਿੱਚ।
ਇਹ ਹੋ ਸਕਦਾ ਹੈ। ਦੇਖੋ, ਇਹ ਇੱਕ ਬੜੀ ਵੱਡੀ ਪਾਲਿਸੀ ਹੈ। ਪਹਿਲਾਂ ਉਹਨਾਂ ਨੇ ਇਸ ਮਾਮਲੇ ਦੇ ਵਿੱਚ ਬਹੁਤ ਸਾਰੀਆਂ ਛੋਟੀਆਂ-ਛੋਟੀਆਂ ਪਾਰਟੀਆਂ ਨੂੰ ਯੂਜ਼ ਕੀਤਾ, ਜਿਹਨੂੰ ਵੋਟ ਕਟੂਆ ਪਾਰਟੀ ਕਹਿੰਦੇ ਨੇ ਉਹ। ਉਹਨਾਂ ਨੇ BSP ਨੂੰ ਵੀ ਯੂਜ਼ ਕਰਿਆ, ਮਾਇਆਵਤੀ ਨੂੰ, ਉਹ ਜਿਹੜਾ ਆਪਣੇ ਓਵੈਸੀ ਹੈ ਉਹਨੂੰ ਯੂਜ਼ ਕਰਿਆ ਮੁਸਲਿਮ ਵੋਟ ਦੇ ਵਿੱਚ ਯੂਪੀ ਦੇ ਵਿੱਚ। ਇਹ ਗੱਲ ਤੁਹਾਡੀ ਬਿਲਕੁਲ ਵਾਜਬ ਹੈ, ਹੋ ਸਕਦਾ ਹੈ। ਪਰ ਹਰਿਆਣੇ ਦੀ ਇਸ ਵਾਰ ਜਿਹੜਾ ਅਰਿਥਮੈਟਿਕ ਹੈ ਉਹ ਥੋੜ੍ਹਾ ਡਿਫਰੈਂਟ ਹੈ ਮੇਰੇ ਖਿਆਲ ਦੇ ਵਿੱਚ। ਇੱਕ ਤਾਂ ਉੱਥੇ ਜਾਟ ਵੋਟ ਹੈ ਜਿਹੜੀ ਕਿਸਾਨਾਂ ਦੀ ਵੋਟ ਹੈ, ਸ਼ਾਇਦ ਉਹ ਕਿਸਾਨਾਂ ਦਾ ਫਰੰਟ ਵੀ ਖੜ੍ਹਾ ਕਰਨ। ਹਰਿਆਣੇ ਦੇ ਵਿੱਚ ਜਿਹੜਾ ਇਹ ਲੜਕੀਆਂ, ਰੈਸਲਰ ਲੜਕੀਆਂ ਦੇ ਨਾਲ ਜਿਸ ਤਰ੍ਹਾਂ ਬਿਹੇਵ ਕੀਤਾ ਗਿਆ ਕੇਂਦਰੀ ਸਰਕਾਰ ਵੱਲੋਂ, ਇਹ ਮੇਰਾ ਖਿਆਲ ਹੈ ਇਹਨੇ ਕਾਫੀ ਅਸਰ ਪਾਉਣਾ ਹੈ। ਤੇ ਬੀਜੇਪੀ ਨੂੰ ਇਹ ਗੱਲ ਦੀ ਸਮਝ ਨਹੀਂ ਹੈ ਕਿ ਜਿਹੜੀਆਂ ਰਵਾਇਤੀ ਸਮਾਜ ਹੁੰਦੇ ਨੇ ਉਹਨਾਂ ਦੇ ਵਿੱਚ ਔਰਤਾਂ ਦੀ ਇੱਜ਼ਤ, ਮਤਲਬ ਜਿਸ ਤਰੀਕੇ ਨਾਲ ਉਹਨਾਂ ਨੂੰ ਟਰੀਟ ਕਰਿਆ ਗਿਆ ਔਰ ਜਿਸ ਤਰੀਕੇ ਦੇ ਨਾਲ ਉੱਥੇ ਇੰਟਰਨੈਸ਼ਨਲ ਲੈਵਲ ਤੇ ਵੀ ਸਕੈਂਡਲਸ ਜਿਹੀ ਕਿਸਮ ਦਾ ਬਿਹੇਵੀਅਰ ਹੋਇਆ, ਉਹ ਜ਼ਿਆਦਾ ਸੱਟ ਮਾਰੂਗਾ। ਔਰ ਇਹ ਠੀਕ ਹੈ ਤੁਹਾਡੀ ਗੱਲ ਬਿਲਕੁਲ ਕਿ ਜਿੰਨੀ ਕੁ ਕੱਟਣੀ ਸੀ ਵੋਟ Aam Aadmi Party ਹੁਣ ਵੀ ਜਿੰਨੀ ਕੁ ਵੀ ਵੋਟ ਥੋੜ੍ਹੀ ਬਹੁਤ ਵੀ ਕੱਟੂਗੀ ਤਾਂ ਉਹ ਕੱਟਣੀ ਉਹਨੇ ਕਾਂਗਰਸ ਦੀ ਹੋਈ ਹੈ। ਤੇ ਹਿਮਾਚਲ 'ਚ ਵੀ ਆਪਾਂ ਦੇਖਿਆ ਸੀ, ਹਰਿਆਣੇ 'ਚ ਵੀ ਪਹਿਲਾਂ ਵੀ ਦੇਖਿਆ। ਪਰ ਲੋਕ ਕੋਈ ਮੇਰਾ ਖਿਆਲ ਹੈ ਜਿਸ ਤਰ੍ਹਾਂ ਪੰਜਾਬ ਦੇ ਲੋਕ ਤੁਰ ਪਏ ਸੀ ਨਾ, Aam Aadmi Party ਨੂੰ ਸਿਰਫ ਗੁਜਰਾਤ ਨੂੰ ਛੱਡ ਕੇ ਮੇਰਾ ਖਿਆਲ ਹੈ ਕਿਤੇ ਕੋਈ ਇੱਦਾਂ ਦਾ ਰਿਸਪੌਂਸ ਨਹੀਂ ਮਿਲਿਆ। ਕਈ ਥਾਵਾਂ 'ਤੇ ਤਾਂ ਆਪਾਂ ਪਿਛਲੀਆਂ ਲੋਕ ਸਭਾ ਦੀਆਂ ਇਲੈਕਸ਼ਨਾਂ 'ਚ ਦੇਖਿਆ ਵੀ ਨੋਟਾ ਤੋਂ ਵੀ ਘੱਟ ਵੋਟਾਂ ਪਈਆਂ ਸੀ। ਸੋ ਇਹ ਹੋ ਸਕਦਾ ਕੈਲਕੂਲੇਸ਼ਨ ਹੋਵੇ ਇਹ ਬਿਲਕੁਲ, ਪਰ ਇਹ ਹੈ ਕਿ ਅਜੇ Aam Aadmi Party ਦਾ ਵੀ ਜਿਹੜਾ ਖਿਲਾਰਾ ਹੈ ਨਾ, ਉਹਦੇ 'ਚ ਗੱਲ ਸਮਝ ਨਹੀਂ ਆਉਂਦੀ। ਪਿਛਲੇ ਦਿਨੀ ਸੁਨੀਤਾ ਕੇਜਰੀਵਾਲ ਜੀ ਆ ਕੇ ਕਹਿ ਕੇ ਗਏ ਕਿ ਮੈਂ ਤੁਹਾਡੀ ਨੂੰਹ ਹਾਂ, ਮਾਨ ਸਾਹਿਬ ਕਹਿ ਕੇ ਆਏ ਵੀ ਮੈਂ ਤੁਹਾਡਾ ਜਮਾਈ ਹਾਂ। ਪਤਾ ਨਹੀਂ ਕਿਸ ਤਰ੍ਹਾਂ ਇਹ ਕਰਨਗੇ, ਕਿਹਨੂੰ ਕਿੰਨੀ ਕੁ ਤਵੱਜੋ ਦਿੰਦੇ ਨੇ, ਕੌਣ ਉੱਥੇ ਮੇਨ ਸੂਤਰਧਾਰ ਬਣਦਾ ਉਹ ਇਲੈਕਸ਼ਨ ਦਾ। ਸਿਸੋਦੀਆ ਸਾਹਿਬ ਵੀ ਬਾਹਰ ਆ ਗਏ ਨੇ। ਸੋ ਇਹ ਦੇਖਣ ਵਾਲੀ ਗੱਲ ਹੋਊਗੀ ਇਹਦੇ, ਕਿਉਂਕਿ Aam Aadmi Party ਦੇ ਵੀ ਘਰ 'ਚ ਖਿਲਾਰਾ ਬਹੁਤ ਸਾਰਾ ਹੈ। ਸੋ ਇਹ ਗੱਲ ਹੋ ਸਕਦੀ ਹੈ, ਇੱਕ ਕਾਰਨ ਇਹ ਹੋ ਸਕਦਾ ਜ਼ਰੂਰ ਕਿ ਮਤਲਬ ਪੰਜਾਬ ਤੋਂ ਇਹਨਾਂ ਨੂੰ ਵੇਲ ਮਿਲ ਜੂਗਾ ਤਾਂ ਉੱਥੇ ਟਾਈਮ ਜ਼ਿਆਦਾ ਲਾ ਸਕਣਗੇ, ਅਦਰਵਾਈਜ਼ ਪੰਜਾਬ 'ਚ ਹੀ ਲੱਗਣਾ ਸੀਗਾ, ਮੇਨ ਫੋਕਸ ਇੱਥੇ ਹੋ ਜਾਣਾ ਸੀ। ਪਰ ਸ਼ਕਤੀ ਵੀ ਪੰਜਾਬ ਕੋਲ ਹੀ ਹੈ, ਸਾਧਨ ਵੀ ਪੰਜਾਬ ਕੋਲ ਹੀ ਨੇ। Aam Aadmi Party ਨੇ ਵੀ ਜੋ ਕੁਛ ਕਰਨਾ ਹੈ ਇੱਥੋਂ ਚੱਲਣੀਆਂ ਨੇ ਕਾਰਾਂ ਤੇ ਹੋਰ ਟੈਕਸੀਆਂ ਵਗੈਰਾ। ਫਿਰ ਜਹਾਜ਼ ਦੀ ਤਾਂ ਹਰਿਆਣੇ
ਜਹਾਜ਼, ਟੈਕਸੀਆਂ ਪੰਜਾਬ ਦੀਆਂ ਇੱਥੋਂ ਹੀ ਜਿਹੜੇ ਉਹ ਚੱਲਣਗੇ ਦੇਖਣਾ। ਪਰ ਇਹਦੇ ਵਿੱਚ ਨੁਕਸਾਨ ਜਿਹੜਾ ਪੰਜਾਬ ਦਾ ਵੀ ਬਹੁਤ ਹੋਣਾ, ਕਿਉਂਕਿ ਹਰਿਆਣੇ ਦੇ ਵਿੱਚ ਜਿਹੜੀ ਇਲੈਕਸ਼ਨ Aam Aadmi Party ਨੇ, ਮੈਨੂੰ ਲੱਗਦਾ ਕਿ ਇਤਿਹਾਸ ਗਵਾਹ ਇਹਨਾਂ ਦਾ, ਜਿੱਥੇ ਜਿੱਥੇ ਵੀ ਚੋਣਾਂ ਹੋਈਆਂ ਨੇ ਪੰਜਾਬ ਦੇ ਸਿਰੋਂ ਹੀ ਲੜੀਆਂ ਨੇ, ਤੇ ਹੁਣ ਹਰਿਆਣੇ ਦੇ ਵਿੱਚ ਵੀ ਚੋਣਾਂ ਜਿਹੜੀਆਂ ਉਹ ਪੰਜਾਬ ਦੇ ਸਿਰ ਤੋਂ ਹੀ ਲੜੀਆਂ ਜਾਣਗੀਆਂ। ਉੱਥੇ ਹੈਲੀਕਾਪਟਰ ਘੁੰਮੂਗਾ, ਉੱਥੇ ਹੀ ਗੱਡੀਆਂ ਘੁੰਮਣਗੀਆਂ। ਇੱਥੋਂ ਤੱਕ ਮੈਨੂੰ ਤਾਂ ਇਹ ਵੀ ਪਤਾ ਲੱਗਿਆ ਕਿ Aam Aadmi Party ਜਿਹੜੀ ਹੈ ਉਹ ਜਿਹੜੀਆਂ ਰੈਲੀਆਂ ਕਰਵਾ ਰਹੀ ਹੈ ਆਪਣੇ ਸੂਬੇ ਹਰਿਆਣੇ ਦੇ ਵਿੱਚ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਮੈਂ ਇਹ ਗੱਲ ਦੇਖ ਰਿਹਾ, ਮੈਨੂੰ ਇਹ ਪਤਾ ਲੱਗ ਗਈ ਆ ਗੱਲ ਕਿ Aam Aadmi Party ਹਰਿਆਣੇ ਦੇ ਵਿੱਚ ਜਿਹੜੀਆਂ ਰੈਲੀਆਂ ਕਰਵਾ ਰਹੀ ਹੈ ਨਾ, ਜਿਹੜੇ ਪੰਜਾਬ ਦੇ ਨਾਲ ਨਾਲ ਲੱਗਦੇ ਜਿਹੜੇ ਹਲਕੇ ਹੈਗੇ ਆ ਕਈ, ਉੱਥੇ ਉੱਥੇ ਜਿਹੜੀਆਂ Aam Aadmi Party ਦੀਆਂ ਰੈਲੀਆਂ ਹੋ ਰਹੀਆਂ ਨੇ, ਉੱਥੇ ਉੱਥੇ ਪੰਜਾਬ ਦੇ ਵਿੱਚੋਂ ਬੰਦੇ ਉੱਥੇ ਇਕੱਠ ਕਰਨ ਦੇ ਲਈ ਜਾ ਰਹੇ ਆ। ਇੱਥੇ ਕਈ ਐਮਐਲਏ ਹੈਗੇ ਆ ਜਿਨ੍ਹਾਂ ਨੇ ਪੰਜਾਬ ਦੇ ਵਿੱਚੋਂ ਆਪਣੇ ਹਲਕਿਆਂ ਦੇ ਵਿੱਚੋਂ ਹਰਿਆਣੇ ਦੇ ਵਿੱਚ ਇਕੱਠ ਕਰਨ ਦੇ ਲਈ ਜਿਹੜੇ ਉਹ ਬੰਦੇ ਭੇਜੇ ਆ। ਸੋ ਇਹ ਸਿਰਫ ਆਪਣੇ ਵਰਕਰ ਹੀ ਉਧਰ ਨਹੀਂ ਜਾਣਗੇ, ਇਹਨਾਂ ਦੇ ਆਪਣਾ ਜਹਾਜ਼ ਵੀ ਉੱਥੇ ਜਾਊਗਾ, ਆਪਣੇ ਅਫਸਰ ਵੀ ਉੱਥੇ ਜਾ ਸਕਦੇ ਆ, ਆਪਣੀਆਂ ਗੱਡੀਆਂ, ਮਸ਼ੀਨਰੀਆਂ, ਪੈਸਾ ਸਾਰਾ ਹਰਿਆਣੇ ਦੇ ਵਿੱਚ Aam Aadmi Party ਨੇ ਭੇਜਣਾ, ਪੰਜਾਬ ਦੇ ਸਿਰੋਂ ਹੀ ਲੜਨਗੇ।
ਮੀਡੀਆ ਦਾ ਖਰਚਾ ਵੀ ਤਾਂ ਕਰਿਆ ਜਾਊਗਾ ਵੀ ਸਾਡਾ ਕਾਮ ਬੋਲਦਾ, ਜਿਵੇਂ ਪਹਿਲਾਂ ਕੀਤਾ ਸੀਗਾ। ਉਹ ਦੇਖੋ, ਮਤਲਬ ਆਪਣੀ ਤਾਂ ਪੋਜੀਸ਼ਨ ਹੈ ਜਿਹੜੀ ਦਿੱਲੀ ਦੇ ਮੁਕਾਬਲੇ ਦੇ ਵਿੱਚ ਸੀਰੀ ਵਾਲੀ ਹੈ, ਜਿੱਥੇ ਮਾਲਕ ਕਹੂਗਾ ਸੀਰੀ ਉੱਥੇ ਚਲਿਆ ਜਾਊਗਾ, ਹੁਣ ਸਿੱਧੀ ਜਿਹੀ ਗੱਲ ਹੈ ਤਾਂ। ਸੋ ਇਹ ਜਦੋਂ ਗੁਜਰਾਤ, ਤੇਲੰਗਾਨਾ ਤੱਕ ਮਤਲਬ ਆਪਾਂ ਕਰਕੇ ਆਏ ਹਾਂ, ਹਰਿਆਣਾ ਤਾਂ ਬਿਲਕੁਲ ਹੀ ਨਾਲ ਹੈ। ਪਰ ਇਹ ਹੈ ਕਿ ਕਿੰਨੀ ਕੁ ਕਪੈਸਿਟੀ ਕਿੰਨੀ ਕੁ ਹੈ ਹੁਣ Aam Aadmi Party ਦੀ ਇਕੱਠ ਕਰਨ ਦੀ, ਇਕੱਠ ਕਰਕੇ ਉੱਥੇ ਲੈ ਕੇ ਜਾਣ ਦੀ। ਇਹ ਠੀਕ ਹੈ ਕਿ ਰੈਲੀਆਂ ਤੇ ਠੇਕੇ ਦੇ ਦਿੱਤੇ ਜਾਂਦੇ ਨੇ, ਸਾਰਾ ਕੁਝ ਹੋ ਜਾਂਦਾ ਹੈ, ਪਰ ਇਸ ਤਰ੍ਹਾਂ ਨਹੀਂ ਹੋ ਸਕੂਗਾ ਵੀ ਪੰਜਾਬ ਰੋਡਵੇਜ਼ ਦੀਆਂ ਬੱਸਾਂ ਉੱਥੇ ਲੈ ਜਾਣ, ਉਹ ਜ਼ਿਆਦਾ ਸਕੈਂਡਲਸ ਹੋਊਗਾ ਕੰਮ। ਸਰਕਾਰੀ ਮਸ਼ੀਨਰੀ ਹੋਈ ਹੈ ਨਾ ਹੁਣ, ਜਿਹੜੀ ਪਾਪੂਲੈਰਿਟੀ ਹੁੰਦੀ ਹੈ ਪਾਰਟੀ ਦੀ, ਆਮ ਲੋਕ ਉਹਨਾਂ ਦੇ ਇਸ਼ਾਰੇ ਤੇ ਉਹਨਾਂ ਦੀ ਗੱਲ ਤੇ ਤੁਰ ਪੈਂਦੇ ਨੇ, ਉਹ ਤਾਂ ਤੁਰਨੇ ਨਹੀਂ ਹੁਣ। ਜਿਹੜਾ ਪੰਜਾਬ 'ਚ ਵੀ ਜਿੱਥੇ ਕਿਤੇ ਇਕੱਠ ਹੁੰਦਾ ਆਪਾਂ ਦੇਖ ਰਹੇ ਹਾਂ ਵੀ ਉਹ ਵੀ ਪੁਲਿਸ ਨਾਲ, ਸਰਕਾਰੀ ਬੱਸਾਂ ਦੇ ਨਾਲ ਹੀ ਹੁੰਦਾ। ਸੋ ਇੰਨਾ ਨੰਗਾ ਚਿੱਟਾ ਕਰਨਾ ਤਾਂ ਮੁਸ਼ਕਲ ਹੋਊਗਾ, ਪਰ ਫਿਰ ਵੀ ਗੱਲ ਤੁਹਾਡੀ ਠੀਕ ਹੈ ਕਿ ਭਾਰ ਤਾਂ ਉਹ ਕਹਿੰਦੇ ਹੁੰਦੇ ਨੇ ਵਿਆਹ ਭੋਗੇ ਦੇ ਰਾਟ ਜੋਗੇ ਦੇ, ਉਹ ਤਾਂ ਆਪਾਂ ਨੂੰ ਹੀ ਮੁਸ਼ਕਲਾਂ ਪੈਣੀਆਂ ਨੇ ਇੱਥੇ।
ਬਿਲਕੁਲ ਬਿਲਕੁਲ, ਚਲੋ ਦੇਖਦੇ ਹਾਂ ਕਿ ਹੁਣ ਕੀ ਹੁੰਦਾ। ਪਰ ਜਥੇਦਾਰ ਸਾਹਿਬ ਨੇ ਉਧਰ ਡਾਕਟਰ ਸਾਹਿਬ ਕਾਫੀ ਅਹਿਮ ਗੱਲ ਜਿਹੜੀ ਆ ਕਰ ਦਿੱਤੀ ਹੈ। ਹਾਲਾਂਕਿ ਪਿਛਲੇ ਕਈ ਦਿਨਾਂ ਤੋਂ ਇਹ ਚਰਚਾ ਚੱਲ ਰਹੀ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਡੇਰਾ ਮੁਖੀ ਰਾਮ ਰਹੀਮ ਜਿਹੜਾ ਉਹ ਡੇਰਾ ਸੱਚੇ ਸੌਦੇ ਦਾ, ਉਹ ਬਾਹਰ ਆਇਆ ਹੋਇਆ, ਪੈਰੋਲ ਤੇ ਆਇਆ ਹੋਇਆ, ਤੇ ਹਾਈ ਕੋਰਟ ਨੇ ਇਹ ਗੱਲ ਕਹਿਤੀ ਸੀ ਕਿ ਹਰਿਆਣਾ ਸਰਕਾਰ ਆਪਣੇ ਤੌਰ ਤੇ ਉਹਨੂੰ ਪੈਰੋਲ ਦੇ ਸਕਦੀ ਹੈ, ਔਰ ਉਹਨਾਂ ਨੇ ਦੇ ਦਿੱਤੀ ਤੇ ਬਾਬਾ ਜਿਹੜਾ ਉਹ ਬਾਹਰ ਆ ਗਿਆ। ਤਾਂ ਹੁਣ ਬਹੁਤ ਉਹ ਤੇ ਸਿਆਸਤ ਹੋ ਰਹੀ ਹੈ, ਔਰ ਜਥੇਦਾਰ ਸਾਹਿਬ ਨੇ ਵੀ ਅੱਜ ਬਿਆਨ ਦਿੱਤਾ, ਉਹ ਕਹਿੰਦੇ ਕਿ ਹਰਿਆਣੇ ਦੇ ਵਿੱਚ ਵੋਟਾਂ ਦੇ ਵਿੱਚ ਫਾਇਦਾ ਲੈਣ ਦੇ ਲਈ ਬੀਜੇਪੀ ਨੇ, ਉੱਥੋਂ ਦੀ ਸਰਕਾਰ ਨੇ ਉਹਨਾਂ ਨੂੰ ਜਿਹੜਾ ਉਹ ਬਾਹਰ ਕੱਢ ਕੇ ਲਿਆਂਦਾ ਹੈਗਾ। ਔਰ ਜਿੱਥੇ ਕਾਂਗਰਸ ਬਾਬੇ ਦੇ ਉੱਪਰ ਇਸ ਤਰੀਕੇ ਨਾਲ ਤੰਜ ਕੱਸ ਰਹੀ ਹੈ, ਜਿੱਥੇ ਜਥੇਦਾਰ ਸਾਹਿਬ ਤੰਜ ਕੱਸ ਰਹੇ ਆ, ਉੱਥੇ Aam Aadmi Party ਬਿਲਕੁਲ ਚੁੱਪ ਹੈ। Aam Aadmi Party ਵੀ ਕਿਤੇ ਨਾ ਕਿਤੇ ਫਾਇਦਾ ਲੈਣਾ ਚਾਹੁੰਦੀ ਹੈ ਡੇਰਾ ਮੁਖੀ ਦੀ ਵੋਟ ਦਾ ਹਰਿਆਣੇ ਦੇ ਵਿੱਚ, ਕਿਉਂਕਿ ਪੰਜਾਬ ਦੇ ਵਿੱਚ ਕਹਿੰਦੇ ਆ ਕਿ ਬਹੁਤ ਵੱਡੇ ਪੱਧਰ ਤੇ ਫਾਇਦਾ ਡੇਰੇ ਦੀ ਵੋਟ ਦਾ ਜਿਹੜਾ ਹੋਇਆ, ਚਾਹੇ ਉਹ ਸੰਗਰੂਰ ਦੀ ਇਲੈਕਸ਼ਨ ਇਹਨਾਂ ਨੇ ਜਿੱਤੀ ਹੈ, ਚਾਹੇ ਹੋਰ ਬਹੁਤ ਸਾਰੀ। ਔਰ ਇੱਕ ਫੈਕਟਰ ਇਹ ਵੀ ਹੈ ਕਿ ਜਿਸ ਤਰੀਕੇ ਦੇ ਨਾਲ ਪਿਛਲੇ ਲੰਬੇ ਸਮੇਂ ਤੋਂ ਬੇਅਦਬੀਆਂ ਦਾ ਕੇਸ ਡੇਰਾ ਮੁਖੀ ਦੇ ਖਿਲਾਫ ਜਿਹੜਾ ਹੈਗਾ ਉਹ ਚਲਾਉਣ ਦੀ ਜਿਹੜੀ ਇੱਕ ਪਰਮਿਸ਼ਨ ਮੰਗੀ ਗਈ ਐਸਆਈਟੀ ਦੇ ਵੱਲੋਂ, ਉਹ ਵੀ ਨਹੀਂ ਦਿੱਤੀ ਗਈ Bhagwant Maan ਸਰਕਾਰ ਦੇ ਵੱਲੋਂ। ਕਿਤੇ ਨਾ ਕਿਤੇ ਫਾਇਦਾ ਲੈਣ ਦੀ ਕੋਸ਼ਿਸ਼ ਜਿਹੜੀ ਆ ਹੋ ਸਕਦੀ ਹੈ। ਔਰ Bhagwant Maan ਉੱਥੇ ਜਾ ਕੇ ਫਿਰ ਡੇਰਾ ਮੁਖੀ ਦੇ ਵਾਸਤੇ ਦੱਸਣ, ਜਿਹੜਾ ਡੇਰਾ ਮੁਖੀ ਬਾਹਰ ਆਇਆ ਹਰਿਆਣੇ ਦੇ ਵਿੱਚ ਜਾ ਕੇ ਲੋਕਾਂ ਨੂੰ ਉਹਦੇ ਬਾਰੇ ਦੱਸਣ ਕਿ ਭਾਈ ਇਹੋ ਜਿਹੇ ਬੰਦੇ ਨੂੰ ਜਿਹੜੀ ਬੀਜੇਪੀ ਸਰਕਾਰ ਆ ਉਹ ਬਾਹਰ ਲੈ ਕੇ ਆਈ ਹੈ, ਔਰ ਸਾਡੇ ਪੰਜਾਬ ਦੇ ਵਿੱਚ ਸਾਡੇ ਬਾਪ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਜਿਹੜੀ ਇਹਨਾਂ ਨੇ ਕਿਸ ਤਰੀਕੇ ਨਾਲ ਕੀਤੀ ਹੈ, ਬੇਪੱਤੀ ਕਿਸ ਤਰੀਕੇ ਨਾਲ ਕੀਤੀ ਹੈ, ਉਸ ਬਾਰੇ ਵੀ ਉੱਥੋਂ ਦੇ ਲੋਕਾਂ ਨੂੰ ਜਾਣੂ ਕਰਵਾਉਣ Bhagwant Maan, ਤਾਂ ਮੰਨੀਏ। ਕਿਤੇ ਇਹ ਨਾ ਹੋਵੇ Bhagwant Maan ਇਦਾਂ ਹੀ ਚੁੱਪੀ ਵੱਟੀ ਰੱਖਣ ਕਿ ਭਾਈ ਚੁੱਪ ਰਹੀਏ ਤਾਂ ਸਾਨੂੰ ਪੰਜਾਬ ਦੇ ਵਿੱਚ ਵੀ ਇਹਨਾਂ ਲਈ ਅੱਗੇ ਸਹਾਰਾ ਲੈਣਾ ਪੈਣਾ ਤੇ ਹਰਿਆਣੇ ਦੇ ਵਿੱਚ ਵੀ ਸਾਨੂੰ ਵੋਟ ਪੈ ਜਾਊਗੀ। ਜਿੱਥੇ ਇਹ ਇਲਜ਼ਾਮ ਜਥੇਦਾਰ ਸਾਹਿਬ ਦੇ ਹੈਗੇ ਆ ਬੀਜੇਪੀ ਦੇ ਉੱਪਰ, ਉੱਥੇ ਹੀ ਕਿਤੇ ਨਾ ਕਿਤੇ Bhagwant Maan ਸਰਕਾਰ ਦੇ ਵੀ ਉੱਪਰ ਵੀ। ਇਹ ਕਿਵੇਂ ਦੇਖਦੇ ਹੋ ਪੂਰੀ ਚੀਜ਼?
ਦੇਖੋ, ਇਹ ਤਾਂ ਬਿਲਕੁਲ ਗੱਲ ਸਪਸ਼ਟ ਹੈ ਕਿ ਜਿਹੜੇ ਵੈਸੇ ਤਾਂ ਇੱਕ ਇਹ ਹੈ ਕਿ ਇਹਨਾਂ ਦੇ ਆਪਣਾ ਗ੍ਰਿਪ ਨਹੀਂ ਹੈ ਮਸ਼ੀਨਰੀ ਦੇ ਉੱਪਰ, ਪਰ ਇਹ ਹੈ ਕਿ ਰਾਮ ਰਹੀਮ ਦੇ ਕੇਸ ਦੇ ਵਿੱਚ ਜਿਸ ਤਰ੍ਹਾਂ ਉਹਦੇ ਵਕੀਲ ਨੂੰ ਐਡਵੋਕੇਟ ਜਨਰਲ ਲਾਇਆ ਗਿਆ, ਜਿਹੜੀ ਮਤਲਬ ਪਰਮਿਸ਼ਨ ਹੈ ਉਹ ਨਹੀਂ ਦਿੱਤੀ ਗਈ। ਈਵਨ ਇਹਦੇ 'ਚ ਮੈਂ ਤੁਹਾਨੂੰ ਦੱਸਦਾ, ਇਕੱਲੀ ਬੀਜੇਪੀ ਨਹੀਂ, ਇਹ 'ਚ ਕੋਰਟਾਂ ਨੂੰ ਵੀ ਮੈਨੀਪੂਲੇਟ ਕਰ ਲਿਆ ਜਾਂਦਾ। ਪਹਿਲਾਂ ਉਸੇ ਕੋਰਟ ਨੇ ਇਹ ਗੱਲ ਕਹੀ ਸੀਗੀ ਕਿ ਤੁਸੀਂ ਆਪਣੇ ਤੌਰ ਤੇ ਨਹੀਂ ਪੈਰੋਲ ਦੇ ਸਕਦੇ, ਹੁਣ ਉਹਨਾਂ ਨੇ ਉਹਨੂੰ ਅਲਾਓ ਵੀ ਕਰ ਦਿੱਤਾ ਹੈ। ਮਤਲਬ ਜਿੰਨੀ ਵਾਰ ਇਲੈਕਸ਼ਨਾਂ ਹੋਈਆਂ ਨੇ, ਛੋਟੀਆਂ ਕਿ ਵੱਡੀਆਂ, ਉਨੀ ਵਾਰ ਰਾਮ ਰਹੀਮ ਨੂੰ ਮਤਲਬ ਹਰਿਆਣਾ ਗੌਰਮੈਂਟ ਨੇ ਪੈਰੋਲ ਦਿੱਤੀ ਹੈ ਔਰ ਉਹਦੀ ਗਿਣਤੀ ਨਹੀਂ ਰਹੀ। ਹੁਣ ਇੱਥੋਂ ਤੱਕ ਕਿ ਕਾਰਟੂਨ ਛਪਣੇ ਸ਼ੁਰੂ ਹੋ ਗਏ ਸੀ ਕਿ ਉਹ ਪੁਲਿਸਮੈਨ ਕਹਿੰਦਾ ਬਾਬਾ ਜੀ ਚਾਬੀ ਕੋਲ ਹੀ ਰੱਖ ਲਓ ਹੁਣ ਤੁਸੀਂ ਆਪਣੇ। ਸੋ ਉਹ ਤਾਂ ਗੱਲ ਕਲੀਅਰ ਹੈ ਕਿ ਵੋਟ ਬੈਂਕ ਇੱਕ ਹੈਗਾ ਔਰ ਉਹਦੇ ਤੇ ਇਹ ਵੀ ਡਿਪੈਂਡ ਕਰਦੇ ਨੇ, ਪੰਜਾਬ 'ਚ ਵੀ ਇਹਨਾਂ ਨੇ ਕੀਤਾ ਹੋਇਆ। ਪਰ ਇਹਨਾਂ ਦਾ ਜਿਹੜਾ ਰੋਲ ਹੈ ਉਹ ਸ਼ੱਕੀ ਇਸ ਕਰਕੇ ਹੋ ਜਾਂਦਾ ਹੈ ਕਿ ਜਿਸ ਤਰ੍ਹਾਂ ਬੇਅਦਬੀ ਦੇ ਸਾਰੇ ਸਾਰੇ ਮਾਮਲੇ ਨੂੰ ਇਹਨਾਂ ਨੇ ਚੱਕ ਕੇ ਲਿਆਂਦਾ ਸੀ। ਮਤਲਬ ਯਾਦ ਹੋਣਾ ਤੁਹਾਨੂੰ ਕਿ ਮਤਲਬ ਆਪਣੇ ਕੁੰਵਰ ਵਿਜੇ ਪ੍ਰਤਾਪ ਦਾ ਜਿਸ ਤਰ੍ਹਾਂ ਡੰਕੇ ਵਜਾਏ ਗਏ ਸਾਰੇ ਪੰਜਾਬ ਦੇ ਵਿੱਚ ਲਾ ਕੇ ਉਹਨਾਂ ਨੂੰ ਹੀਰੋ ਬਣਾਇਆ ਗਿਆ। ਬਾਅਦ 'ਚ ਜਿਸ ਤਰ੍ਹਾਂ ਉਹਦੇ ਤੋਂ ਭੱਜੇ, ਜਿਸ ਤਰ੍ਹਾਂ ਉਹ 'ਚ ਮੈਨੀਪੂਲੇਸ਼ਨਸ ਹੋਈਆਂ, ਉਹ ਕੋਈ ਐਵੇਂ ਹੀ ਥੋੜ੍ਹਾ ਹੋ ਗਈਆਂ।
ਮਤਲਬ ਇੱਕ ਤਾਂ ਹੁੰਦੀ ਹੈ ਢਿੱਲ, ਦੇਖੋ ਕਿ ਚਲੋ ਢਿੱਲੀ ਹੈ ਸਰਕਾਰ, ਲਾਅ ਐਂਡ ਆਰਡਰ ਤੇ ਕੰਟਰੋਲ ਨਹੀਂ ਹੈ। ਇੱਕ ਇਹ ਕਿ ਸਾਰੀਆਂ ਗਲਤੀਆਂ ਜਦੋਂ ਕਿਸੇ ਤੋਂ ਹੁੰਦੀਆਂ ਨੇ, ਉਹ ਇੱਕ ਡਾਇਰੈਕਸ਼ਨ 'ਚ ਹੀ ਜੇ ਇਸ਼ਾਰਾ ਕਰਦੀਆਂ ਹੋਣ ਤੇ ਉਹਨਾਂ ਦੇ ਵਕੀਲ ਵੀ ਮਤਲਬ ਹੋ ਗਏ ਐਡਜਸਟੇਬਲ, ਇਜਾਜ਼ਤਾਂ ਵੀ ਨਹੀਂ ਮਿਲ ਰਹੀਆਂ, ਤਾਂ ਇਹਦਾ ਮਤਲਬ ਕਿਤੇ ਨਾ ਕਿਤੇ ਕੋਈ ਨਾ ਕੋਈ ਲੁਕੀ ਛਿਪੀ ਉਹ ਹੁਣ ਨਹੀਂ, ਉਹ ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਉਹਨਾਂ ਬਾਰੇ ਹੁਣ ਮਤਲਬ ਕਲੇਰ ਸਾਹਿਬ ਆ ਕੇ ਬਾਹਰ ਬੋਲ ਰਹੇ ਨੇ, ਉਹਨਾਂ ਦੇ ਇੱਕ ਹੋਰ ਨਵਾਂ ਕੋਈ ਕਲੇਰ ਨਹੀਂ ਤਾਂ ਦਲੇਰ ਨਿਕਲਿਆ ਹੋਊਗਾ, ਉਹ ਦੱਸੂਗਾ ਵੀ ਮੀਟਿੰਗਾਂ ਕਿੱਥੇ ਹੋਈਆਂ, ਕੀ ਹੋਇਆ, ਕਿਵੇਂ ਹੋਇਆ। ਮਤਲਬ ਇਹ ਗੁਪਤੀ ਤੌਰ ਤੇ ਤਾਣਾ ਬਾਣਾ ਕਿਤੇ ਨਾ ਕਿਤੇ ਰਲਿਆ ਲੱਗਦਾ, ਪਰ ਇਹ ਬਿਲਕੁਲ ਨਹੀਂ ਬੋਲਣਗੇ। ਦੇਖੋ ਤੁਸੀਂ ਉੱਥੇ, ਕਿਉਂਕਿ ਵੋਟ ਬੈਂਕ ਉਹਨਾਂ ਦਾ ਹੈਗਾ ਹਰਿਆਣੇ ਦੇ ਵਿੱਚ, ਇਹ ਜੋ ਦਿੱਲੀਓਂ ਫਰਮਾਨ ਆਊਗਾ ਉਹਦੇ ਹਿਸਾਬ ਨਾਲ ਚੱਲਣਗੇ, ਉਹਦਾ ਜ਼ਿਕਰ ਹੀ ਨਹੀਂ ਕਰਨਗੇ ਬਿਲਕੁਲ, ਤੁਸੀਂ ਦੇਖ ਲਿਓ। ਪਰ ਜੇ ਕਰਨਗੇ ਤਾਂ ਇਹਨਾਂ ਨੂੰ ਨੁਕਸਾਨ ਹੋਊਗਾ ਉਸ ਗੱਲ ਦਾ, ਵੋਟ ਬੈਂਕ ਦਾ ਉਸ ਹਿਸਾਬ ਦੇ ਨਾਲ। ਸੋ ਇਹ ਤਾਂ ਮੇਰਾ ਖਿਆਲ ਹੈ ਵੀ ਅੰਦਰੋਂ ਅੰਦਰੀ ਕਿਤੇ ਨਾ ਕਿਤੇ ਕੋਈ ਨਾ ਕੋਈ ਸਾਂਝ ਤਾਂ ਭਿਆਲੀ ਬਣ ਗਈ ਹੈ ਨਾ, ਪਰ ਉਹ ਆਉਣ ਵਾਲੇ ਸਮੇਂ 'ਚ ਲੱਗੂਗੀ। ਜਥੇਦਾਰ ਸਾਹਿਬ ਦਾ ਗੱਲ ਸੱਚੀ ਹੈ। ਦੇਖੋ, ਇੱਕ ਪਾਸੇ ਤਾਂ ਬੰਦੀ ਸਿੰਘ ਨੇ, ਇੱਕ ਦੇਸ਼ ਦੇ ਵਿੱਚ ਹੀ ਦੋ ਕਿ ਤਿੰਨ ਕਾਨੂੰਨ ਚੱਲ ਰਹੇ ਨੇ ਕਿਸਮ ਨਾਲ। ਉੱਥੇ ਜਦੋਂ ਗੁਜਰਾਤ ਦੇ ਵਿੱਚ ਸੀ ਤਾਂ ਜਿਹੜੀ ਉਹ ਬਿਲਕਿਸ ਬਾਨੋ ਸੀ, ਉਹਦੇ ਰੇਪਿਸਟ ਨੇ ਜਿਹੜੇ, ਉਹਨਾਂ ਨੂੰ ਛੁੱਟੀ ਦੇ ਦਿੱਤੀ ਸੀ, ਮਤਲਬ ਸੁਪਰੀਮ ਕੋਰਟ ਨੇ ਬਾਅਦ ਚ ਉਹਨੂੰ ਮਤਲਬ ਕੰਡੈਮ ਵੀ ਕੀਤਾ, ਮਤਲਬ ਸਾਰਿਆਂ ਨੂੰ ਉੱਥੇ ਲਿਜਾ ਕੇ ਸਨਮਾਨਿਤ ਕੀਤਾ ਗਿਆ ਉਸ ਟਾਈਮ। ਸੋ ਇੱਕ ਪਾਸੇ ਤਾਂ ਉਹ ਲੋਕ ਨੇ ਜਿਨ੍ਹਾਂ ਦੀ ਅਜੇ ਸਜ਼ਾ ਮਤਲਬ ਪਈ ਸੀ, ਸਾਰਾ ਕੁਝ ਸੀਗਾ, ਤੇ ਇੱਕ ਪਾਸੇ ਉਹ ਨੇ ਕਿ ਜਿਨ੍ਹਾਂ ਨੂੰ ਬਿਲਕੁਲ ਕਤਲਾਂ ਦੇ ਵਿੱਚ ਹੋਰ ਜ਼ਮਾਨਤਾਂ ਮਿਲ ਜਾਂਦੀਆਂ ਨੇ ਫਟਾਫਟ। ਇੱਕ ਪਾਸੇ ਇਹ ਹੈ ਕਿ ਜਿਸ ਤਰ੍ਹਾਂ ਸਿੱਖ ਕਮਿਊਨਿਟੀ ਨਾਲ ਸੰਬੰਧਿਤ ਬੰਦੇ ਨੇ, ਉਹਨਾਂ ਨੂੰ ਜਿਹੜਾ ਲੈਜੀਟੀਮੇਟ ਜਿਹੜੇ ਜੇਲ੍ਹ ਕੱਟ ਚੁੱਕੇ ਨੇ ਜਾਂ ਜਿਨ੍ਹਾਂ ਦਾ ਕਈਆਂ ਦਾ, ਔਰ ਉਹ 'ਚ Aam Aadmi Party ਵੀ ਸ਼ਾਮਲ ਹੈ, ਜਿਹੜੇ ਦਿੱਲੀ ਦੀਆਂ ਜੇਲ੍ਹਾਂ 'ਚ ਬੰਦ ਨੇ ਉਹ ਤਾਂ ਇਹਨਾਂ ਦੇ ਅੰਡਰ ਨੇ, ਜਿਸ ਤਰ੍ਹਾਂ ਭੁੱਲਰ ਦਾ ਹੀ ਕੇਸ ਸੀਗਾ। ਸੋ ਇਹ ਇਹਨਾਂ ਦਾ ਰੋਲ ਮਤਲਬ ਉਹਦੇ 'ਚ ਮੇਰਾ ਖਿਆਲ ਹੈ ਪਹਿਲਾਂ ਤਾਂ ਸ਼ੱਕੀ ਸੀਗਾ, ਹੁਣ ਸ਼ੱਕ ਵਾਲੀ ਕੋਈ ਗੱਲ ਨਹੀਂ ਰਹੀ, ਇਹ ਉਹਦਾ ਪਾਰਟ ਹੀ ਨੇ ਕਿਸਮ ਦੇ ਨਾਲ। ਜਿਸ ਤਰ੍ਹਾਂ ਤੁਸੀਂ ਕਿਹਾ ਕਿ ਮਤਲਬ ਕਾਂਗਰਸ ਦੀ ਵੋਟ ਕੱਟਣ ਦੇ ਲਈ ਖੜਾ ਕੀਤਾ ਸੀ ਉਹਨਾਂ ਨੇ ਇਹਨਾਂ ਨੂੰ, ਪਰ ਉਸ ਫਰੇਮਵਰਕ ਦੇ ਵਿੱਚ ਹੀ ਇਹ ਚੱਲਦੇ ਨੇ। ਅਲਟੀਮੇਟ ਜੜ੍ਹ ਹੈ ਜਿਹੜੀ, ਚਾਹੇ ਟਾਹਣੀਆਂ ਲਹਿਦਾ ਲਹਿਦਾ ਦਿਖ ਰਹੀਆਂ ਹੋਣ, ਉੱਥੇ ਹੀ ਜਾ ਕੇ ਮਿਲ ਜਾਂਦੀ ਹੈ। ਉਹੀ RSS, ਉਹੀ ਡੀਪ ਸਟੇਟ ਤੇ ਉਹੀ ਫੰਕਸ਼ਨਿੰਗ ਦਾ ਤਰੀਕਾ।
ਬਿਲਕੁਲ ਬਿਲਕੁਲ। ਤੇ ਡਾਕਟਰ ਸਾਹਿਬ, ਇਹ ਗੱਲ ਬੇਸ਼ੱਕ ਇਹ ਲੁਕੀ ਛਿਪੀ ਸਮਝਦੇ ਹੋਣ, ਪਰ ਲੁਕੀ ਛਿਪੀ ਰਹਿੰਦੀ ਨਹੀਂ ਹੈ ਗੱਲ। ਜੋ ਗੱਲਾਂ ਸਾਹਮਣੇ ਆ ਰਹੀਆਂ, ਜੋ ਲੱਛਣ ਸਾਹਮਣੇ ਆ ਰਹੇ ਆ, ਉਹ ਸਾਫ਼ ਹੈ ਕਿ ਕਿਤੇ ਨਾ ਕਿਤੇ ਬੀਜੇਪੀ ਦੀ ਤੇ Aam Aadmi Party ਦੀ ਸੈਟਿੰਗ ਹੈ ਡੇਰਾ ਮੁਖੀ ਦੇ ਨਾਲ।
ਬਿਲਕੁਲ ਬਿਲਕੁਲ, ਕੋਈ ਡਾਊਟ ਨਹੀਂ ਹੈ ਉਹਦੇ 'ਚ, ਕੋਈ ਮਤਲਬ ਆਪਣੇ ਆਪ ਨੂੰ ਧੋਖਾ ਦੇਈ ਜਾਣ ਵੱਖਰੀ ਗੱਲ ਹੈ। ਮਤਲਬ ਉਹ ਸੇਮ ਵੋਟ ਬੈਂਕ ਹੈ, ਸੇਮ ਤਰੀਕੇ ਨੇ, ਸੇਮ ਅੰਦਾਜ਼ ਹੈ ਉਹੀ ਸਾਰਾ ਕੁਝ ਕਰਨ ਦਾ, ਔਰ ਕਿਤੇ ਨਾ ਕਿਤੇ ਕੋਈ ਨਾ ਕੋਈ, ਜਿਸ ਤਰ੍ਹਾਂ ਦੇਖਣ ਨੂੰ ਤਬਲਾ ਹੋਰ ਤਰ੍ਹਾਂ ਵੱਜ ਰਿਹਾ ਹੁੰਦਾ, ਹਾਰਮੋਨੀਅਮ ਹੋਰ ਤਰ੍ਹਾਂ ਵੱਜ ਰਿਹਾ ਹੁੰਦਾ, ਪਰ ਤਰਜ਼ ਇਕੱਠੀ ਕੱਢ ਰਹੇ ਹੁੰਦੇ ਨੇ। ਉੱਦਾਂ ਦੀ ਹੋਈ ਗੱਲ ਹੈ ਕਿਸਮ ਦੀ, ਇਹ ਜੁਗਲਬੰਦੀ ਹੈ ਆਪਸ ਦੇ ਵਿੱਚ।
ਨਹੀਂ, ਪਰ ਇਹਨਾਂ ਨੂੰ ਸੋਚਣਾ ਤੇ ਇਹ ਵੀ ਚਾਹੀਦਾ ਨਾ ਕਿ ਉਹੀ ਬਾਬਾ ਲਾਰਾ ਜਿਹੜਾ ਉਹ ਬੀਜੇਪੀ ਨੂੰ ਵੀ ਲਾਈ ਫਿਰਦਾ ਹੋਣਾ, ਉਹੀ ਇਹਨਾਂ ਨੂੰ ਵੀ ਲਾਈ ਫਿਰਦਾ ਹੋਣਾ, ਤੇ ਫਿਰ ਉਹ ਕਿਹਨੂੰ ਕਿਹਨੂੰ ਵੋਟ ਜਿਹੜਾ ਉਹ ਭੁਗਤਾਊਗਾ ਆਪਣੀ?
ਉਹ ਇੱਕ ਵੱਖਰਾ ਇਸ਼ੂ ਹੈ। ਦੇਖੋ, ਅਸੀਂ ਇੱਕ ਵਾਰ ਇਲੈਕਸ਼ਨਾਂ 'ਤੇ ਰਿਸਰਚ ਕਰੀ ਸੀਗੀ, ਉਹ ਬਹੁਤ ਇੰਟਰਸਟਿੰਗ ਸੀ ਕਿ ਜਦੋਂ ਅਕਾਲੀ ਦਲ ਹਾਰਿਆ, ਆਪਾਂ ਨੇ ਦੇਖਿਆ ਸੀਗਾ ਸਾਰਾ ਸੰਤ ਸਮਾਜ, ਸਾਰੇ ਡੇਰੇ ਅਕਾਲੀ ਦਲ ਦੇ ਨਾਲ ਸੀਗੇ, ਇਹਦੇ ਬਾਵਜੂਦ ਮਤਲਬ ਉਹਨਾਂ ਦਾ ਕੱਖ ਨਹੀਂ ਸੀ ਉਹਦੇ ਪੱਲੇ ਪਿਆ। ਸੋ ਇਹ ਡੇਰਿਆਂ ਦੀ ਵੋਟ ਕਿੰਨੀ ਟਰਾਂਸਫਰੇਬਲ ਦੀ ਕਪੈਸਿਟੀ ਕਿੰਨੀ ਕੁ ਹੈ, ਇਹਦੇ ਉੱਪਰ ਮੇਰਾ ਖਿਆਲ ਹੈ ਸਰਕਾਰਾਂ ਵੀ ਧੋਖਾ ਖਾ ਜਾਂਦੀਆਂ ਨੇ ਕਈ ਵਾਰ। ਪਰ ਇਹ ਹੈ ਕਿ ਇੱਕ ਪਬਲਿਕ ਪਰਸੈਪਸ਼ਨ ਹੈ ਜਿਹੜੀ, ਉਹਨੂੰ ਨਹੀਂ, ਉਹਦੇ ਖਿਲਾਫ ਨਹੀਂ ਇਹ ਜਾ ਸਕਦੇ। ਮਤਲਬ ਚਾਹੇ ਵੋਟਾਂ ਕਿਸੇ ਪਾਸੇ ਪੈਣ, ਕਿਸੇ ਇਲਾਕੇ 'ਚ ਪੈ ਜਾਣਗੀਆਂ, ਫਿਰ ਅੱਗੇ ਜਿਹੜੇ ਇੰਡੀਵਿਜੂਅਲ ਕੈਂਡੀਡੇਟ ਨੇ ਉਹਨਾਂ ਦੀ ਸੈਟਿੰਗ ਹੁੰਦੀ ਹੈ ਆਪਣੇ ਤੌਰ 'ਤੇ, ਬੜਾ ਕੁਛ ਹੁੰਦਾ ਇਹ। ਮਤਲਬ ਡੇਰਿਆਂ ਦੀ ਜੇ ਤੁਸੀਂ ਇਲੈਕਟੋਰਲ ਜਿਹੜੀ ਪਰਫਾਰਮੈਂਸ ਹੈ ਉਹਦੀ ਸਟੱਡੀ ਕਰੋ, ਬਹੁਤ ਹੀ ਦਿਲਚਸਪ ਹੈ ਆਪਣੇ ਆਪ 'ਚ। ਸਾਰਿਆਂ ਨੇ ਆਪਣੇ ਪੋਲੀਟੀਕਲ ਵਿੰਗ ਬਣਾਏ ਹੋਏ ਨੇ, ਸਾਰੇ ਅੰਦਰੋਂ ਅੰਦਰੀ ਆਦੇਸ਼ ਦਿੰਦੇ ਨੇ ਔਰ ਉਹ ਆਦੇਸ਼ ਬਦਲ ਵੀ ਜਾਂਦੇ ਨੇ। ਮਤਲਬ ਇਹ ਬੜਾ ਆਪਣੇ ਆਪ 'ਚ ਹੈਗਾ। ਪਰ ਇਹ ਹੈ ਕਿ ਲਾਰਜਲੀ ਜਿਹੜਾ ਆਪਣੇ Aam Aadmi Party ਦਾ ਰੋਲ ਹਰਿਆਣੇ ਦੇ ਵਿੱਚ ਹੈ, ਉਹ ਕਿਸੇ ਨਾ ਕਿਸੇ ਫਾਰਮ ਦੇ ਵਿੱਚ ਬੀਜੇਪੀ ਨੂੰ ਫੇਵਰ ਕਰਨ ਵਾਲਾ ਹੀ ਹੋਊਗਾ। ਆਪ ਤਾਂ ਇਹਨਾਂ ਨੇ ਕੀ ਜਿੱਤਣਾ।
ਹੂੰ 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 ਬਿਲਕੁਲ ਬਿਲਕੁਲ। ਚਲੋ ਡਾਕਟਰ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਸੁਖਵਿੰਦਰ ਜੀ, ਸਰੋਤਿਆਂ ਦਾ, ਦਰਸ਼ਕਾਂ ਦਾ, Aam Aadmi Party ਦਾ ਵੀ ਬਹੁਤ ਬਹੁਤ ਸ਼ੁਕਰੀਆ। Thank you.
ਤਾਂ ਇਹ ਸਨ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ ਆ, ਔਰ ਡਾਕਟਰ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।